ਗੱਡੀ ਲਿਆਓ, ਗੱਡੀ ਲਿਆਓ, ਪਿੱਛੇ ਖੜ੍ਹਦੇ ਆ।
ਤੇ ਤੁਸੀਂ ਪਹਿਲਾਂ
ਮੈਂ ਤਾਂ ਸਰ ਛੋਟੀ ਛੋਟੀਆਂ ਬਸ 200, 2 ਕਿਲੋ ਗਾਂਜਾ ਤੇ ਇੱਕ ਮੋਟਰਸਾਈਕਲ ਚੋਰੀ। ਸਰ, ਇਹ ਗੱਲ ਲਾ ਲੈਂਦੇ ਨੇ।
ਹੋਰ ਸਰ, ਜਾਨ ਤੇ ਖੇਡਦੇ ਲੋਕ।
ਐਫਸੀਆਈ ਦੇ ਗੋਡਾਊਨਾਂ ਕੋਲ, ਹਾਂ, ਐਫਸੀਆਈ ਦੇ ਗੋਡਾਊਨਾਂ ਕੋਲ ਖੜ੍ਹ ਕੇ।
ਇੱਦਾਂ ਜੀ ਕਿ ਬੀਤੇ ਦਿਨੀ ਆਪਣੇ ਇੱਕ ਸ਼ਹਿਰ ਕੋਟਕਪੂਰਾ ਦੇ ਇੱਕ ਨਿਵਾਸੀ ਹੈਗੇ ਆ, ਜਿਨ੍ਹਾਂ ਨੂੰ ਇੱਕ ਥ੍ਰੈਟਨਿੰਗ ਕਾਲ ਜਿਹੜੀ ਫਿਰੌਤੀ ਜਿਹਦੇ 'ਚ ਮੰਗ ਕੀਤੀ ਗਈ ਸੀ, ਉਹ ਆਈ ਸੀ, ਜਿਸ ਦੇ ਚੱਲਦੇ ਪੁਲਿਸ ਸਟੇਸ਼ਨ ਸਿਟੀ ਕੋਟਕਪੂਰਾ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀ 308 ਤੇ 351 ਬੀਐਨਐਸ ਦੀਆਂ ਧਾਰਾਵਾਂ ਦੇ ਹੇਠ ਅਗਿਆਤ ਬੰਦਿਆਂ ਦੇ। ਤੇ ਫਿਰ ਤਫਤੀਸ਼ ਦੌਰਾਨ ਅਸੀਂ, ਸਾਡੇ ਐਸਐਚਓ ਸਾਹਿਬ ਸਿਟੀ ਫਰੀਦਕੋਟ ਹੋਰਾਂ ਨੇ ਜਦੋਂ ਕੀਤੀ ਤੇ ਦੋ ਬੰਦੇ ਸਾਨੂੰ ਸਸਪੈਕਟ ਜਿਹੜੇ ਹੈਗੇ ਆ, ਉਹਨਾਂ ਬਾਰੇ ਪਤਾ ਲੱਗਾ, ਜਿਹੜੇ ਕਿ ਆਪਣੇ ਕੋਟਕਪੂਰਾ ਦੇ ਕੋਲ ਇੱਕ ਪਿੰਡ ਹੈਗਾ ਹਰੀਨੌ, ਉੱਥੇ ਦੇ ਨਿਵਾਸੀ ਹੈਗੇ ਆ। ਤੇ ਫਿਰ ਹੁਣ ਉਹ ਅਸੀਂ ਸਸਪੈਕਟ ਇਸ ਕੇਸ 'ਚ ਜਾਣੀ ਕਿ ਰਾਉਂਡ ਅਪ ਕੀਤੇ ਨੇ ਤੇ ਹੁਣ ਉਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ ਕਿ ਇਹਦੀ ਤਹਿ ਤੱਕ ਪਹੁੰਚੀਏ ਕਿ ਇਹਦੇ ਪਿੱਛੇ ਹੋਰ ਕੌਣ ਸੀ, ਕਿ ਇਹ ਕਿਸੇ ਵਾਈਡਰ ਨੈਟਵਰਕ ਦਾ ਪਾਰਟ ਸਨ।
ਸਰ, ਕਿੰਨੀ ਫਿਰੌਤੀ ਮੰਗੀ ਗਈ ਸੀ ਔਰ ਇਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਲ ਜਿਹੜੀ ਕੀਤੀ?
ਇਹਨਾਂ ਨੇ ਥ੍ਰੈਟਨਿੰਗ ਕਾਲ ਕੀਤੀ ਸੀ ਜੀ, ਜਿਹੜੇ ਆਪਣੇ ਕੋਟਕਪੂਰੇ ਦੇ ਨਿਵਾਸੀ ਹੈ, ਤੇ 70 ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਸਰ, ਪਤਾ ਲੱਗਾ ਕਿ ਇਹ ਕੁਝ ਨੌਕਰੀ ਪੇਸ਼ਾ ਸੀ, ਕਿਹੜੇ ਮਹਿਕਮੇ?
ਹਾਂਜੀ, ਇਹ ਦੋਵੇਂ ਜਿਹੜੇ ਹੈਗੇ ਨੇ, ਇਹ ਆਰਮੀ 'ਚ ਹੈਗੇ ਨੇ ਤੇ ਉੱਥੇ ਹੀ ਕੰਮ ਕਰ ਰਹੇ ਸੀ। ਕੇਰਾਂ ਇੱਕ ਤਾਂ ਪੰਚਕੂਲੇ ਜਿਹੜਾ ਹੈਗਾ ਸੀ ਉੱਥੇ ਸੀ ਤੇ ਇੱਕ ਝਾਂਸੀ ਸੀ ਪੋਸਟਡ।
ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਈ?
ਹਜੇ ਜੀ ਅਸੀਂ ਇਹਨਾਂ ਨੂੰ ਐਪਰੀਹੈਂਡ ਕਰਕੇ ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਫਿਰ ਉਸ ਤੋਂ ਪਤਾ ਲੱਗੂਗਾ ਕਿ ਇਹਨਾਂ ਦੇ ਕੋਈ ਸਹਿਦੋਸ਼ੀ ਕਿਹੜੇ ਸੀ ਤੇ ਕਿਤੇ ਵਾਈਡਰ ਨੈਟਵਰਕ ਦਾ ਪਾਰਟ ਸਨ ਕਿ ਨਹੀਂ।
ਗ੍ਰਿਫਤਾਰੀ ਕਿੱਦਾਂ ਸੰਭਵ ਹੋ ਸਕਦੀ ਹੈ?
ਇਹ ਜੀ ਸਾਰੇ ਮੈਂ ਤੁਹਾਨੂੰ ਦੱਸਿਆ ਕਿ ਤਫਤੀਸ਼ ਦੌਰਾਨ ਹੀ ਸਾਰਾ ਕੁਝ ਸਾਨੂੰ ਜਦੋਂ ਪਤਾ ਲੱਗਾ ਤੇ ਫਿਰ ਅਸੀਂ ਇਹ ਸਾਰੀ ਉਹਨਾਂ ਨੂੰ ਫੜ ਕੇ ਲੈ ਕੇ ਆਏ, ਸਾਡੇ ਐਸਐਚਓ ਸਾਹਿਬ।
ਫਿਲਹਾਲ ਉਹਨਾਂ ਨੂੰ ਅੱਜ ਅਦਾਲਤ ਪੇਸ਼ ਕੀਤਾ ਗਿਆ ਸੀ?
ਜੀ ਜੀ ਜੀ, ਰਿਮਾਂਡ ਲਿਆ।
2 ਦਿਨ।
2 ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।